ਕਿੱਥੋਂ ਆ ਰਹੇ ਸੀਗੇ ਤੁਸੀਂ? ਇਹ ਕਦੋਂ ਐਕਸੀਡੈਂਟ ਹੋਇਆ?
ਰਾਤੀ ਤਿੰਨ ਵਜੇ।
ਕਿੱਧਰੋਂ ਆ ਗੱਡੀ ਕਿੱਧਰੋਂ ਆ ਰਹੀ ਸੀਗੀ ਦੂਸਰੀ?
ਇਹ ਦੂਜੇ ਪਾਸੋਂ ਆ ਗਏ ਤੇ ਸਾਨੂੰ ਮਾਰ ਹੀ ਦੇਣ ਲੱਗੀ ਸੀ ਭਾਈ, ਦੇਖ ਹੀ ਰਹੇ ਹਾਂ। ਅਸੀਂ ਰਾਮਾ ਮੰਡੀ ਜਲੰਧਰ ਤੋਂ ਆ ਰਹੇ ਸੀ।
ਕੀ ਲੱਦਿਆ ਕੀ ਹੋਇਆ ਹੈ?
ਪੁਰਾਣਾ ਰ- ਮਠਿਆਈਆਂ ਦਾ ਡੱਬਾ ਚੁੱਗਿਆ ਹੋਇਆ ਗੱਤਾ ਪੁਰਾਣਾ।
ਕਬਾੜ ਕਬਾੜ
ਚੁੱਗਿਆ ਸੀ, ਢੇਰਾਂ ਤੋਂ ਚੁੱਗਿਆ ਹੋਇਆ ਪੁਰਾਣਾ ਗੱਤਾ ਤੇ।
ਕਿੱਥੋਂ ਲੱਦਿਆ ਤੇ ਕਿੱਥੇ ਚੱਲੇ ਸੀਗੇ ਤੁਸੀਂ?
ਅਸੀਂ ਰਾਮਾ ਮੰਡੀ ਤੋਂ ਆਏ, ਧੂਰੀ ਚੱਲੇ ਸੀ, ਧੂਰੀ।
ਕਿੰਨੇ ਕੁ ਵਜੇ ਹੋਇਆ ਐਕਸੀਡੈਂਟ?
ਤਿੰਨ ਵਜੇ।
ਇਹਦਾ ਕੋਈ ਖਾਦਾ ਪੀਤਾ ਹੋਇਆ ਸੀਗਾ?
ਹੋ ਸਕਦਾ ਖਾਦਾ ਕਿ ਦੇਖ ਹੀ ਰਹੇ ਹੋ ਤੁਸੀਂ ਭਾਜੀ, ਉਧਰੋਂ ਗੱਡੀ ਆਂਦੇ।
ਨਹੀਂ, ਜਦੋਂ ਐਕਸੀਡੈਂਟ ਹੋਇਆ ਉਦੋਂ ਉਤਰਿਆ ਹੋਣਾ ਨਾ, ਤੁਸੀਂ ਦੇਖਿਆ ਹੋਣਾ।
ਭਾਈ ਉਤਰਿਆ, ਉਹ ਨਾਲ ਹੀ ਗੈਪ ਹੋ ਗਿਆ।
ਡਰਾਈਵਰ ਭੱਜ ਗਿਆ?
ਹਾਂ, ਮੁੜ ਕੇ ਇੱਕ ਵਾਰੀ ਸਾਨੂੰ ਮਿਲਿਆ, ਮੁੜ ਕੇ ਪਤਾ ਨਹੀਂ ਉੱਥੋਂ ਚਲਾ ਗਿਆ ਹਸਪੀਟਲ ਤੋਂ ਕਿਤੇ।
ਕੋਈ ਮਾਲਕ ਗੱਡੀ ਦਾ ਆਇਆ ਪਹੁੰਚਿਆ?
ਮਾਲਕ ਕਹਿੰਦਾ ਟਰਾਂਸਪੋਰਟ ਵਾਲਾ ਆਇਆ ਸੀ।
ਉਹ ਕੀ ਕਹਿ ਗਿਆ?
ਕਹਿੰਦਾ ਕੋਈ ਗੱਲ ਨਹੀਂ। ਮੈਂ ਕਿਹਾ ਮੇਰਾ ਤਾਂ ਤੁਸੀਂ ਮੈਨੂੰ ਉਜਾੜ ਹੀ ਦਿੱਤਾ, ਮੇਰੇ ਤਾਂ ਘਰ ਪੰਜ ਕਿਲੋ ਮੈਂ ਆਟਾ ਲੈ ਕੇ ਕਿੱਦਾਂ ਗੁਜ਼ਾਰਾ ਚਲਾਨਾ ਜੀ। ਪਤਾ ਨਹੀਂ ਮੇਰਾ ਹੁਣ ਕੀ ਬਣੂਗਾ ਭਾਜੀ। ਮੇਰੀ ਗੱਡੀ ਠੀਕ ਕਰਾ ਦੋ, ਮੈਂ ਆਪਣੇ ਮਾਪਿਆਂ ਦੀ ਸੇਵਾ ਕਰਨ ਜੋ ਆਪਣਾ ਪਰਿਵਾਰ ਚਲਾ ਸਕਾਂ ਭਾਜੀ।